ਦਾ N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਕਿਸਾਨ ਜਥੇਬੰਦੀਆਂ ਦੀ। ਕਿਸਾਨ ਜਥੇਬੰਦੀਆਂ ਨੇ ਨਾਅਰਾ ਦਿੱਤਾ ਵਾ ਕਿ ਜਦੋਂ ਭਾਜਪਾ ਦੇ ਉਮੀਦਵਾਰ ਪ੍ਰਚਾਰ ਕਰਨ ਦੇ ਵਿੱਚ ਵਾਸਤੇ ਲੋਕਾਂ ਦੇ ਵਿੱਚ ਆਉਣਗੇ ਤੇ ਉਹਨਾਂ ਦਾ ਘਿਰਾਓ ਕੀਤਾ ਜਾਵੇ, ਉਹਨਾਂ ਤੋਂ ਸਵਾਲ ਪੁੱਛੇ ਜਾਣ, ਉਹਨਾਂ ਤੋਂ ਜਵਾਬ ਮੰਗਿਆ ਜਾਵੇ। ਇੱਕ ਗਿਆਰਾਂ ਸਵਾਲਾਂ ਦਾ ਇੱਕ ਪ੍ਰਸ਼ਨ ਪੱਤਰ ਤਿਆਰ ਕੀਤਾ ਹੋਇਆ ਕਿ ਇਹਨਾਂ ਦੇ ਜਵਾਬ ਲਏ ਜਾਣ। ਤੇ ਜਦੋਂ ਉਮੀਦਵਾਰ ਭਾਜਪਾ ਦੇ ਪਿੰਡਾਂ ਦੇ ਵਿੱਚ ਜਾਂਦੇ ਸੀ ਤੇ ਕਿਸਾਨ ਘਿਰਾਓ ਕਰਦੇ ਸੀ ਤੇ ਕਈ ਵਾਰ ਪੁਲਿਸ ਨੂੰ ਜਿਹੜਾ ਸੀਗਾ ਕਿਸਾਨਾਂ ਨੂੰ ਜ਼ਬਰਦਸਤੀ ਰੋਕਣਾ ਪੈਂਦਾ ਤੇ ਕਈ ਥਾਈਂ ਟਕਰਾਅ ਹੋਣ ਦੇ ਆਸਾਰ ਬਣਦੇ ਸੀ। ਤੇ bjp ਦੇ ਨੇਤਾਵਾਂ ਦੇ ਵੱਲੋਂ ਇਹ ਸੁਝਾਅ ਆਇਆ ਸੀ ਕਿ ਬੈਠ ਕੇ ਗੱਲ ਕਰ ਲਈ ਜਾਵੇ। ਤੇ ਬੈਠ ਕੇ ਗੱਲ ਕਰਨ ਦੇ ਵਾਸਤੇ ਕੱਲ੍ਹ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਤੇ bjp ਦੇ ਲੀਡਰ ਨਹੀਂ ਪਹੁੰਚੇ। ਹੁਣ ਬੜੀ ਹੈਰਾਨਗੀ ਦੀ ਗੱਲ ਆ ਵੀ ਜੇ ਤਾਂ ਕਿਸਾਨ ਦਿੱਲੀ ਜਾ ਕੇ ਗੱਲ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ, ਰਸਤੇ ਰੋਕ ਲਏ ਜਾਂਦੇ ਆ, ਕਿੱਲ ਗੱਡ ਦਿੱਤੇ ਜਾਂਦੇ ਆ, ਗੋਲੀਆਂ ਚਲਾਈਆਂ ਜਾਂਦੀਆਂ, ਰਸਤੇ ਬੰਦ ਕਰ ਦਿੱਤੇ ਜਾਂਦੇ ਆ। ਤੇ ਜੇ ਲੀਡਰ ਪਿੰਡਾਂ ਦੇ ਵਿੱਚ ਆਉਂਦੇ ਆ ਤੇ ਕਿਸਾਨ ਆਪਣੀ ਗੱਲ ਸੁਣਾਉਣਾ ਚਾਹੁੰਦੇ ਆ ਤਾਂ ਫਿਰ ਵੀ bjp ਕਹਿੰਦੀ ਵੀ ਇਹ ਵੀ ਢੰਗ ਤਰੀਕਾ ਗਲਤ ਆ। ਤੇ ਜੇ bjp ਨੇ ਜਿਹੜਾ ਢੰਗ ਤਰੀਕਾ ਦੱਸਿਆ ਵੀ ਆਓ ਬੈਠ ਕੇ ਗੱਲ ਕਰੀਏ, ਤੇ ਬੈਠ ਕੇ ਗੱਲ ਕਰਨ ਤੋਂ ਵੀ bjp ਵਾਲੇ ਲੀਡਰ ਆਏ ਨਹੀਂ। ਤੇ ਫਿਰ ਦੱਸੋ ਕਿਸ ਤਰ੍ਹਾਂ ਜਿਹੜੀ ਹਾਕਮਾਂ ਨੂੰ ਗੱਲ ਸੁਣਾਈ ਜਾ ਸਕਦੀ ਆ। ਇਸ ਵੇਲੇ ਕਿਸਾਨ ਅੰਦੋਲਨ ਬੜੀ ਅਜੀਬ ਸਥਿਤੀ ਦੇ ਵਿੱਚ ਪਹੁੰਚਿਆ ਹੋਇਆ ਕਿ ਕਿਸਾਨ ਆਪਣੀ ਗੱਲ ਹਾਕਮਾਂ ਦੇ ਤੱਕ ਪਹੁੰਚਾਉਣ ਤੇ ਕਿਸ ਤਰ੍ਹਾਂ ਪਹੁੰਚਾਉਣ। ਇੱਕ ਡੈਡਲਾਕ ਬਣਿਆ ਹੋਇਆ, ਅੜਿੱਕਾ ਬਣਿਆ ਹੋਇਆ ਤੇ ਦੇਸ਼ ਦਾ ਹਾਕਮ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਫਿਰ ਜੇ ਗੱਲ ਸੁਣੀ ਨਹੀਂ ਜਾਣੀ ਤੇ ਗੱਲ ਮੰਨੀ ਕਿਵੇਂ ਜਾਣੀ ਆ, ਉਹਦੇ ਬਾਰੇ ਵਿਚਾਰ ਕੀ ਹੋਣੀ ਆ? ਬੜਾ ਵੱਡਾ ਅੜਿੱਕਾ ਵਾ। ਇਸ ਵੇਲੇ ਪਾਰਲੀਮੈਂਟ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ, ਇੱਕ ਵਧੀਆ ਸਮਾਂ ਹੁੰਦਾ ਵਾ ਜਦੋਂ ਕੋਈ ਵੀ ਆਪਣਾ ਪ੍ਰਚਾਰ ਕਰ ਸਕਦਾ ਵਾ, ਪਰ ਕਿਸਾਨਾਂ ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ। ਜੇ congress ਪਾਰਟੀ ਨੇ ਅਜਿਹੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੇ ਹੱਕ ਦੀਆਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਪਾਤੀਆਂ ਨੇ ਤੇ ਉਸ ਨੂੰ ਵੀ ਹਾਕਮ ਧਿਰ ਜਿਹੜੀ ਆ ਬੜਾ ਵੱਡਾ ਨਿਸ਼ਾਨਾ ਬਣਾ ਰਹੀ ਆ। ਇਹ ਕਹਿ ਰਹੀ ਆ ਕਿ ਤੁਹਾਡੇ ਜਾਇਦਾਦ ਵੰਡ ਦਿੱਤੀ ਜਾਊ ਲੋਕਾਂ ਦੇ ਵਿੱਚ, ਤੁਹਾਡੀਆਂ ਜ਼ਮੀਨਾਂ ਵੰਡ ਦਿੱਤੀਆਂ ਜਾਣਗੀਆਂ, ਜਿਹੜੀਆਂ ਕਿ ਹਾਸੋਹੀਣੀਆਂ ਗੱਲਾਂ ਕਰ ਰਹੀ ਆ।
ਤੇ ਫਿਰ ਕਿਸਾਨ ਵਿਚਾਰੇ ਜਾਣ ਤੇ ਕਿੱਧਰ ਜਾਣ? ਦੂਸਰਾ ਜੇ ਪੱਖ ਆਪਾਂ ਸੋਚ ਲਈਏ ਜਾਈਏ ਮੰਗਲ ਸੂਤਰ ਦਾ, ਤੇ ਉਹ ਵੀ ਗੱਲ ਕੋਈ ਜਿਹੜੀ ਬਣਾ ਰਹੀ ਆ ਹਾਕਮ ਧਿਰ, ਕੋਈ ਗੱਲ ਬਣਦੀ ਨਜ਼ਰ ਨਹੀਂ ਆਉਂਦੀ। ਤੇ ਵਾਕਈ ਜਿਹੜਾ ਵਾ ਪ੍ਰਿਅੰਕਾ ਗਾਂਧੀ ਦਾ ਬਿਆਨ ਆ ਕਿ ਮੇਰੀ ਮਾਤਾ ਦਾ ਮੰਗਲ ਸੂਤਰ ਤਾਂ ਇਸ ਦੇਸ਼ ਵਾਸਤੇ ਕਿਰਪਾਨ ਹੋਇਆ, ਤੇ ਉਹਦੇ ਵਿੱਚ ਕੁਝ ਦਮ ਨਜ਼ਰ ਆਉਂਦਾ। ਤੇ ਜਿਹੜੇ ਬੰਦਿਆਂ ਨੂੰ ਮੰਗਲ ਸੂਤਰ ਬਾਰੇ ਜਿਨ੍ਹਾਂ ਨੇ ਪਹਿਨਿਆ ਹੀ ਨਹੀਂ, ਔਰ ਜਿਨ੍ਹਾਂ ਨੂੰ ਮੰਗਲ ਸੂਤਰ ਦੇ ਪ੍ਰਕਿਰਿਆ ਦੇ ਵਿੱਚ ਆਈ ਨਹੀਂ, ਮੰਗਲ ਸੂਤਰ ਦੀ ਪ੍ਰਕਿਰਿਆ 'ਚ ਨਹੀਂ ਆਈ, ਤੇ ਉਹਨਾਂ ਨੂੰ ਮੰਗਲ ਸੂਤਰ ਦੇ ਪਤਾ ਕੀ ਆ, ਉਹ ਮੰਗਲ ਸੂਤਰ ਬਾਰੇ ਕੀ ਬੋਲ ਸਕਦੇ ਆ? ਬੜੀ ਹੈਰਾਨਗੀ ਦੀ ਗੱਲ ਆ ਕਿ ਉਹ ਬੋਲ ਰਹੇ ਆ ਜਿਨ੍ਹਾਂ ਨੇ ਮੰਗਲ ਸੂਤਰ ਦੀਆਂ ਆਪ ਧੱਜੀਆਂ ਉਡਾਈਆਂ ਨੇ। ਕਮਾਲ ਆ, ਬੜੀ ਹਾਸੋਹੀਣੀ ਸਿਆਸਤ ਸਥਿਤੀ ਇਲੈਕਸ਼ਨਾਂ ਦੇ ਵਿੱਚ ਜਿਹੜੀ ਬਣੀ ਹੋਈ ਆ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਜਿਹੜੀਆਂ ਰਾਜਨੀਤਿਕ ਧਿਰਾਂ ਨਾ ਉੱਪਰ ਉੱਪਰ ਦੀ ਪ੍ਰਚਾਰ ਕਰੀ ਜਾਂਦੀਆਂ ਨੇ ਤੇ ਪੰਜਾਬ ਦੀਆਂ ਅਸਲੀ ਮੰਗਾਂ ਨੂੰ ਕੋਈ ਟੱਚ ਨਹੀਂ ਕਰ ਰਿਹਾ। ਲਾਲਜੀਤ ਭੁੱਲਰ ਆਪਣੇ ਬਿਆਨਾਂ ਦੇ ਵਿੱਚ ਘਿਰ ਗਿਆ ਸੀ, ਜੋ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਐਮ ਐਲ ਏ ਨੇ ਪੱਟੀ ਤੋਂ, ਤੇ ਇਸ ਵੇਲੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਦੋ ਬਰਾਦਰੀਆਂ ਬਾਰੇ ਉਹਨਾਂ ਨੇ ਵਿਵਾਦਿਤ ਬਿਆਨ ਦਿੱਤਾ ਸੀ। ਹੁਣ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਉਹਨਾਂ ਨੇ ਮਾਫੀ ਵੀ ਮੰਗੀ ਆ ਤੇ ਸੰਗਤਾਂ ਦੇ ਜੋੜੇ ਵੀ ਝਾੜੇ ਆ, ਤੇ ਉਹਨੂੰ ਨਸ਼ਿਆਂ ਦੇ ਮੁੱਦੇ ਤੇ ਦਰਬਾਰ ਸਾਹਿਬ ਦੇ ਵਿੱਚ ਨੌਜਵਾਨਾਂ ਨੇ ਘੇਰਿਆ ਵੀ ਆ ਵੀ ਪੰਜਾਬੀਓ, ਨਸ਼ਿਆਂ ਦਾ ਮੁੱਦਾ ਅਜੇ ਖਤਮ ਨਹੀਂ ਹੋਇਆ, ਬੜਾ ਵੱਡਾ ਮੁੱਦਾ ਵਾ। ਆ ਤਿੰਨ ਚਾਰ ਇਲੈਕਸ਼ਨਾਂ ਜਿਹੜੀਆਂ ਲੰਘੀਆਂ ਨੇ ਨਸ਼ਿਆਂ ਦੇ ਮੁੱਦਿਆਂ ਤੇ, ਪਰ ਪਰਨਾਲਾ ਉੱਥੇ ਦਾ ਉੱਥੇ ਆ। ਪੰਜਾਬ 'ਚੋਂ ਹਜੇ ਖਤਰਨਾਕ ਜਿਹੜੇ ਚਿੱਟੇ ਵਰਗੇ ਤੇ ਹੋਰ ਜਿਹੜੇ ਖਤਰਨਾਕ ਨਸ਼ੇ ਨੇ, ਸਿੰਥੈਟਿਕ ਡਰੱਗ, ਖਤਮ ਨਹੀਂ ਹੋਏ। ਇਹ ਅੱਜ ਵੀ ਮੁੱਦਾ ਪੰਜਾਬ ਦਾ ਉਵੇਂ ਦਾ ਉਵੇਂ ਹੀ ਆ। ਇਸ ਬਾਰੇ ਸੋਚਣ ਦੀ ਲੋੜ ਆ। ਤੇ ਵਾਕਈ ਜਦੋਂ ਲੀਡਰ ਤੁਹਾਡੇ ਕੋਲੇ ਆਉਂਦੇ ਨੇ ਤੇ ਉਹਨਾਂ ਦੇ ਨਾਲ ਸਵਾਲ ਜਵਾਬ ਕਰਨੇ ਆਪਣਾ ਕਾਨੂੰਨਨ ਅਧਿਕਾਰ ਆ। ਲੜਨਾ ਨਹੀਂ ਕਿਸੇ ਨਾਲ, ਝਗੜਨਾ ਨਹੀਂ ਕਿਸੇ ਨਾਲ, ਪਰ ਆਪਾਂ ਉਹਨਾਂ ਤੋਂ ਸਵਾਲ ਜਵਾਬ ਪੁੱਛ ਸਕਦੇ ਹਾਂ, ਤੁਸੀਂ ਕੀ ਕੀਤਾ ਤੇ ਕੀ ਕਰੋਗੇ। ਇਹ ਆਪਣਾ ਅਧਿਕਾਰ ਆ, ਇਸ ਅਧਿਕਾਰ ਨੂੰ ਛੱਡਿਓ ਨਾ, ਜ਼ਰੂਰ ਪੁੱਛਿਓ। ਤੇ ਕਿਸਾਨਾਂ ਦੀਆਂ ਮੰਗਾਂ ਤੇ ਜੇ ਹਾਕਮ ਧਿਰ ਗੱਲ ਵੀ ਨਹੀਂ ਕਰਦੀ, ਤੇ ਜੇ ਦਿੱਲੀ ਜਾਂਦੇ ਨੇ ਕਿਸਾਨ ਜਾਣ ਨਹੀਂ ਦਿੰਦੀ, ਆਪਣੀ ਗੱਲ ਸੁਣਾਉਣ ਜਾਣਾ ਚਾਹੁੰਦੇ ਨੇ, ਤੇ ਕੀ ਕੀਤਾ ਜਾਊਗਾ ਦੱਸੋ? ਕਿਹੜੇ ਪਾਸੇ ਜਾਣਗੇ ਕਿਸਾਨ? ਕੀ ਕਰੂਗਾ ਅੰਨਦਾਤਾ? ਕਿਸਾਨ ਜਥੇਬੰਦੀਆਂ ਇਸ ਵੇਲੇ ਬੜੀ ਕਸੂਤੀ ਸਥਿਤੀ ਦੇ ਵਿੱਚ ਫਸੀਆਂ ਹੋਈਆਂ ਨੇ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ।
ਕਿਉਂਕਿ ਉਹਨਾਂ ਨੇ ਵੱਖਰੇ ਤੌਰ ਤੇ ਅੰਦੋਲਨ ਸ਼ੁਰੂ ਕਰਤਾ, ਦੂਸਰੀਆਂ ਜਥੇਬੰਦੀਆਂ ਨੂੰ ਨਾਲ ਨਹੀਂ ਲਿਆ ਤੇ ਹੁਣ ਜਿਹੜਾ ਵਾ ਮੋਰਚਾ ਕਿਸੇ ਤਣ ਪੱਤਣ ਨਹੀਂ ਲੱਗ ਰਿਹਾ ਤੇ ਕੋਈ ਸੁਣ ਨਹੀਂ ਰਿਹਾ ਗੱਲ। ਅਜੀਬ ਸਥਿਤੀ ਦੇ ਵਿੱਚ ਜਿਹੜਾ ਇਹ ਮੋਰਚਾ ਵਾ ਉਹ ਪਹੁੰਚ ਗਿਆ ਵਾ। ਪਰ ਫਿਰ ਵੀ ਲੋਕ ਜਿਹੜੇ ਬੜੀ ਵੱਡੀ ਸ਼ਕਤੀ ਹੁੰਦੇ ਆ ਤੇ ਜੇ ਲੀਡਰਾਂ ਨੂੰ ਵਾਕਈ ਸਵਾਲ ਜਵਾਬ ਕਰਨ, ਜਵਾਬ ਮੰਗਣ, ਉਹਦੇ ਮੁਤਾਬਕ ਆਪਣੀਆਂ ਵੋਟਾਂ ਦੇ ਫੈਸਲੇ ਲੈਣ, ਤਾਂ ਇਹ ਜਿਹੜਾ ਮੋਰਚਾ ਵਾ ਕਿਸੇ ਤਣ ਪੱਤਣ ਲੱਗ ਸਕਦਾ ਵਾ। ਹੋਰ ਵੀ ਬਹੁਤ ਸਾਰੀਆਂ ਦੇਸ਼ ਦੀਆਂ ਮੰਗਾਂ ਨੇ ਤੇ ਉਹਨਾਂ ਮੰਗਾਂ ਦੇ ਬਾਰੇ ਵੀ ਗੱਲ ਜਿਹੜੀ ਹੋਣੀ ਚਾਹੀਦੀ ਆ। ਹੁਣ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਤਾਂ ਇਸ ਵਾਰ ਜਿਹੜੀਆਂ ਇਲੈਕਸ਼ਨਾਂ ਨਾ ਅਜੀਬ ਤਰ੍ਹਾਂ ਦੀਆਂ ਹੀ ਹੋ ਰਹੀਆਂ ਨੇ। ਇੱਧਰੋਂ ਲੀਡਰ ਛੜਪਾ ਮਾਰ ਕੇ ਉੱਧਰ ਜਾ ਰਹੇ ਨੇ, ਉੱਧਰੋਂ ਉੱਧਰ ਜਾ ਰਹੇ ਨੇ। ਅਜੀਬ ਤਰ੍ਹਾਂ ਦੀ ਸਥਿਤੀ ਜਿਹੜੀ ਪੰਜਾਬ ਦੇ ਵਿੱਚ, ਮੈਨੂੰ ਨਹੀਂ ਲੱਗਦਾ ਵੀ ਪਹਿਲਾਂ ਕਦੀ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਪੈਦਾ ਹੋਈ ਹੋਏਗੀ ਜਿਸ ਤਰ੍ਹਾਂ ਦੀ ਸਥਿਤੀ ਅੱਜ ਪੰਜਾਬੀ ਦੀ ਸਿਆਸਤ ਦੇ ਵਿੱਚ ਪੈਦਾ ਹੋ ਗਈ ਹੈ। ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਨਵੇਂ ਚਿਹਰੇ ਪੈਦਾ ਹੋਣੇ ਸੀ, ਨਵਿਆਂ ਚਿਹਰਿਆਂ ਨੇ ਆਉਣਾ ਸੀ ਪਾਰਟੀਆਂ ਨੂੰ ਸੰਭਾਲਣ ਵਾਸਤੇ, ਕਿਉਂਕਿ ਪਾਰਟੀਆਂ ਦੇ ਦੋ ਵਿੰਗ ਹੁੰਦੇ ਨੇ ਸਾਰੀਆਂ ਪਾਰਟੀਆਂ ਦੇ, ਇੱਕ ਯੂਥ ਵਿੰਗ ਤੇ ਇੱਕ ਵਿਦਿਆਰਥੀ ਵਿੰਗ। ਤੇ ਮੈਨੂੰ ਲੱਗਦਾ ਵੀ ਰਾਜਨੀਤਿਕ ਜਿਹੜੀਆਂ ਧਿਰਾਂ ਨੇ ਉਹਨਾਂ ਦੇ ਵੱਲ ਬਹੁਤਾ ਧਿਆਨ ਨਹੀਂ ਦੇ ਰਹੇ, ਕਿਉਂਕਿ ਜਿਹੜੀ ਲੀਡਰਸ਼ਿਪ ਆ ਉਹਨਾਂ ਦੇ ਵਿੱਚੋਂ ਨਿਕਲਣੀ ਹੁੰਦੀ ਆ। ਤੇ ਸਾਰੀਆਂ ਪਾਰਟੀਆਂ ਦੇ ਯੂਥ ਵਿੰਗ ਵੀ ਹੈਗੇ ਆ ਤੇ ਵਿਦਿਆਰਥੀ ਵਿੰਗ ਵੀ ਹੈਗੇ ਆ, ਤੇ ਜੇ ਉਹ ਸਹੀ ਢੰਗ ਨਾਲ ਕੰਮ ਕਰਦੇ ਹੁੰਦੇ, ਉਹਨਾਂ ਦੇ ਵਿੱਚ ਨੌਜਵਾਨ ਹਿੱਸਾ ਲੈਂਦੇ ਹੁੰਦੇ, ਤੇ ਆਪਣੇ ਆਪ ਹੀ ਗਾਂਹ ਦੀ ਗਾਂਹ ਜਿਹੜੀ ਲੀਡਰਸ਼ਿਪ ਆ ਉਹ ਪੈਦਾ ਹੁੰਦੀ ਰਹਿੰਦੀ ਆ। ਤੇ ਫਿਰ ਇੱਕ ਦੂਜੀ ਪਾਰਟੀ ਦੇ ਵਿੱਚੋਂ ਜਿਹੜੇ ਲੀਡਰ ਹਨ ਨਾ ਉਹ ਲੈਣੇ ਨਹੀਂ ਪੈਂਦੇ, ਖਿੱਚਣੇ ਨਹੀਂ ਪੈਂਦੇ, ਆਪ ਪੈਦਾ ਕਰਨੇ ਪੈਂਦੇ ਨੇ। ਆਪਣੀ ਵਿਚਾਰਧਾਰਾ ਦੇ ਮੁਤਾਬਕ ਲੀਡਰ ਪੈਦਾ ਕੀਤੇ ਜਾਂਦੇ ਨੇ। ਤੇ ਪਰ ਪੰਜਾਬ ਦੇ ਵਿੱਚ ਇਸ ਵਾਰ ਨਹੀਂ, ਇੱਕ ਦੂਜੀ ਪਾਰਟੀ ਦੇ ਵਿੱਚੋਂ ਖੋਹਾ ਖਿੱਚ ਚੱਲ ਰਹੀ ਆ। ਕੋਈ ਕਿਸੇ ਪਾਰਟੀ ਚੋਂ ਲੀਡਰ ਖਿੱਚ ਕੇ ਲਿਆਇਆ, ਕੋਈ ਦੂਜੀ ਪਾਰਟੀ ਚੋਂ ਖਿੱਚ ਕੇ ਲਿਆ ਰਿਹਾ। ਪਹਿਲਾਂ ਜਿਹੜੇ ਦਾਗੀ ਇੱਕ ਦੂਜੇ ਨੂੰ ਕਹੇ ਜਾ ਰਹੇ ਨੇ ਤੇ ਜਦੋਂ ਦੂਸਰੀ ਪਾਰਟੀ ਆ ਜਾਂਦੇ ਨੇ ਤੇ ਉਹਦੇ ਵਾਸਤੇ ਦੋ ਦੋ ਤੋਤੇ ਹੋ ਜਾਂਦੇ ਨੇ। ਤੇ ਲੋਕਾਂ ਦੇ ਵਾਸਤੇ ਜਿਹੜੀ ਸਥਿਤੀ ਆ ਉਹ ਬੜੀ ਹਾਸੋਹੀਣੀ ਬਣਦੀ ਜਾ ਰਹੀ ਆ ਵੀ ਕੀ ਫੈਸਲਾ ਲਿਆ ਜਾਵੇ, ਕਿਸ ਪਾਸੇ ਨੂੰ ਜਿਹੜਾ ਜਾਇਆ ਜਾ ਜਾਵੇ। ਤੇ ਦੂਸਰੀ ਗੱਲ ਆ ਜੋ ਉਹ ਰਾਮਦੇਵ ਬਾਰੇ ਬੜੇ ਸਖਤ ਲਹਿਜੇ ਦੇ ਵਿੱਚ ਸੁਪਰੀਮ ਕੋਰਟ ਨੇ ਜਿਹੜਾ ਕਿਹਾ ਮਾਫੀ ਮੰਗਣ ਵਾਸਤੇ ਅਖਬਾਰਾਂ ਦੇ ਵਿੱਚ ਹੁਣ ਇਸ਼ਤਿਹਾਰ ਦੇਣ ਵਾਸਤੇ ਛੋਟੇ ਛੋਟੇ ਜਿਹੇ ਇਸ਼ਤਿਹਾਰ ਦਿੱਤੇ ਆ, ਤੇ ਉਹਦੇ ਵਾਸਤੇ ਵੀ ਸੁਪਰੀਮ ਕੋਰਟ ਕੇ ਵੱਡੇ ਇਸ਼ਤਿਹਾਰ ਦਿਓ, ਸ਼ਰੇਆਮ ਮਾਫੀ ਮੰਗੋ, ਤੇ ਕਿਉਂਕਿ ਲੋਕਾਂ ਦੇ ਨਾਲ ਧੋਖਾਧੜੀ ਜਿਹੜੀ ਕੀਤੀ ਆ ਤੇ ਅਦਾਲਤ ਦੇ ਵਿੱਚ ਹਲਫਨਾਮੇ ਤੱਕ ਹੀ ਗੱਲ ਸੀਮਤ ਨਹੀਂ। ਤੇ ਚੰਗੀ ਗੱਲ ਆ ਕਿ ਅਦਾਲਤ ਨੇ ਜਿਹੜੇ ਸਖਤ ਫੈਸਲੇ ਲਏ ਨੇ, ਜੇ ਲੋਕਾਂ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਵੀ ਧੋਖਾਧੜੀ ਕਰਦਾ ਵਾ, ਭਾਵੇਂ ਉਹ ਕਿਸੇ ਵੀ ਅਹੁਦੇ ਤੇ ਆ ਤੇ ਭਾਵੇਂ ਉਹ ਧਰਮ ਗੁਰੂ ਵੀ ਕਿਉਂ ਨਹੀਂ, ਤੇ ਅਦਾਲਤਾਂ ਦਾ ਫਰਜ਼ ਬਣਦਾ ਵਾ ਕਿ ਲੋਕਾਂ ਦੇ ਹੱਕਾਂ ਦੀ ਰੱਖਿਆ ਕਰਨੀ। ਤੇ ਬੜੇ ਵਧੀਆ ਫੈਸਲੇ ਸੁਪਰੀਮ ਕੋਰਟ ਨੇ ਲਏ ਨੇ ਇਸ ਸੰਬੰਧ ਦੇ ਵਿੱਚ। ਤੇ ਚੰਗੀ ਗੱਲ ਆ ਕਿ ਐਡੀ ਵੱਡੀ ਸੰਸਥਾ ਦੀ ਜਿਹੜੀ ਖਿਚਾਈ ਆ ਸੁਪਰੀਮ ਕੋਰਟ ਨੇ ਕੀਤੀ ਆ। ਜੇ ਉਹਨੇ ਗਲਤ ਕੀਤਾ ਤੇ ਕੋਈ ਵੀ ਗਲਤ ਕਰੇ, ਸੁਪਰੀਮ ਕੋਰਟ ਦੇ ਵਿੱਚ ਕਿਸੇ ਵੀ ਅਦਾਲਤ ਦੇ ਵਿੱਚ ਕੇਸ ਜਾਂਦਾ ਤੇ ਅਦਾਲਤਾਂ ਜਿਹੜੇ ਆ ਸਹੀ ਫੈਸਲੇ ਲੈਂਦੀਆਂ ਨੇ। ਤੇ ਇਹਦੇ ਨਾਲ ਜਿਹੜਾ ਸਾਡੀ ਨਿਆਂਪਾਲਿਕਾ ਵਾ ਉਹਦਾ ਬੜਾ ਕੱਦ ਕਾਠ ਜਿਹੜਾ ਲੋਕਾਂ ਦੇ ਵਿੱਚ ਹੋਰ ਵੀ, ਮੈਂ ਇਹ ਨਹੀਂ ਕਹਿੰਦਾ ਵੀ ਪਹਿਲਾਂ ਘੱਟ ਸੀ, ਹੋਰ ਵੀ ਉੱਚਾ ਹੁੰਦਾ ਵਾ। ਤੇ ਚੰਗੀ ਗੱਲ ਆ ਇਹਨਾਂ ਫੈਸਲਿਆਂ ਦੇ ਨਾਲ ਲੋਕਾਂ ਦੇ ਵਿੱਚ ਨਿਆਂ ਦੇ ਵਿੱਚ ਜਿਹੜੀ ਇੱਕ ਸਾਡੀ ਨਿਆਂ ਪ੍ਰਕਿਰਿਆ ਉਹਦੇ ਵਿੱਚ ਹੋਰ ਵੀ ਵਿਸ਼ਵਾਸ ਜਿਹੜਾ ਦ੍ਰਿੜ ਹੁੰਦਾ ਵਾ। ਤੇ ਦਰਸ਼ਕੋ, ਚੋਣਾਂ ਦੇ ਦਿਨਾਂ ਦੇ ਵਿੱਚ ਇੱਕ ਦੂਜੇ ਤੇ ਇਲਜ਼ਾਮ ਤਾਂ ਲੱਗਦੇ ਹੀ ਹੁੰਦੇ ਨੇ, ਰਾਜਨੀਤਿਕ ਧਿਰਾਂ ਲਾਉਂਦੀਆਂ ਹੁੰਦੀਆਂ, ਤੇ ਇਸੇ ਤਰ੍ਹਾਂ ਹੀ ਜਿਹੜੀ congress bjp ਤੇ ਲਾਈ ਜਾ ਰਹੀ ਆ ਤੇ bjp congress ਤੇ ਲਾਈ ਜਾ ਰਹੀ ਆ। ਕੌਣ ਸੱਚਾ ਕੌਣ ਝੂਠਾ, ਫੈਸਲਾ ਤੁਹਾਡੇ ਹੱਥ ਆ ਤੇ ਤੁਸੀਂ ਫੈਸਲਾ ਲੈਣਾ ਵਾ। ਤੁਸੀਂ ਜਿਹਨੂੰ ਵੋਟ ਪਾਓਗੇ ਉਹ ਤੁਹਾਡਾ ਫੈਸਲਾ ਹੋਏਗਾ ਤੇ ਤੁਹਾਡੇ ਫੈਸਲੇ ਨੇ ਦੇਸ਼ ਨੂੰ ਅੱਗੇ ਲੈ ਕੇ ਜਾਣਾ ਵਾ। ਚੰਗਾ ਫੈਸਲਾ, ਸੋਚ ਸਮਝ ਕੇ ਫੈਸਲਾ ਲਿਓ, ਕਿਸੇ ਦਬਾਅ ਦੇ ਵਿੱਚ ਤੇ ਕਿਸੇ ਹੋਰ ਲਾਲਚ ਦੇ ਵਿੱਚ ਫੈਸਲਾ ਨਾ ਲਿਓ। ਤੇ ਮੈਨੂੰ ਉਮੀਦ ਆ ਕਿ ਇਸ ਵਾਰ ਤੁਸੀਂ ਬਹੁਤ ਵਧੀਆ ਫੈਸਲਾ ਲਓਗੇ ਤੇ ਉਹ ਬੰਦੇ ਪਾਰਲੀਮੈਂਟ ਦੇ ਵਿੱਚ ਭੇਜੋਗੇ ਜਿਹੜੇ ਦੇਸ਼ ਨੂੰ ਅੱਗੇ ਲੈ ਕੇ ਜਾਣਗੇ, ਉੱਥੇ ਜਾ ਕੇ ਆਪਣੇ ਕੀਮਤੀ ਵਿਚਾਰ ਦੇਣਗੇ ਤੇ ਦੇਸ਼ ਦੀ ਜਿਹੜੀ ਅਗਵਾਈ ਕਰਨਗੇ। ਇਸ ਵੇਲੇ ਬੜੀ ਵੱਡੀ ਲੋੜ ਆ ਚੰਗੇ ਲੀਡਰਾਂ ਦੀ ਪਾਰਲੀਮੈਂਟ ਦੇ ਵਿੱਚ ਜਾਣ ਦੀ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਤੇ ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ ਤਾਂ ਕਿ ਅਸੀਂ ਹੋਰ ਸੁਧਾਰ ਇਸ ਦੇ ਵਿੱਚ ਕਰ ਸਕੀਏ। ਸੋ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the T V N R I. Sat Sri Akal.